ਵਾਹਿਗੁਰੂ। ਡੰਡੋਤ ਬੰਦਨ ਅਨਕ ਬਾਰ। ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਡੋਲਨ ਤੇ ਰਾਖੋ ਪ੍ਰਭੂ। ਨਾਨਕ ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਸੂਰਾ ਸੋ ਪਹਿਚਾਨੀਐ। ਜੋ ਲਰੈ ਦੀਨ ਕੇ ਪੁਰਜਾ ਪੁਰਜਾ ਕਟ ਮਰੈ ਮਰੈ।
ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਗੁਰਦੁਆਰਾ ਸਾਹਿਬ ਬਾਬਾ ਬੁੱਢਾ ਜੀ ਦੇ ਜਨਮ ਸਥਾਨ ਤੇ ਪਹੁੰਚੇ ਹਾਂ ਕੱਥੂ ਨੰਗਲ ਵਿਖੇ। ਆਓ ਕਰੀਏ ਇਸ ਅਸਥਾਨ ਦੇ ਦਰਸ਼ਨ ਤੇ ਜਾਣੀਏ ਇੱਥੋਂ ਦਾ- ਇੱਥੋਂ ਦਾ ਇਤਿਹਾਸ ਕੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪ ਜੀ ਦਾ ਕੀ ਨਾਮ ਹੈ ਜੀ?
ਜਗਬੀਰ ਸਿੰਘ,
ਆਪ ਜੀ ਇੱਥੇ ਕਿਹੜੀ ਡਿਊਟੀ ਕਰਦੇ?
ਹੈੱਡ ਗ੍ਰੰਥੀ ਦੀ ਡਿਊਟੀ।
ਅੱਛਾ, ਇੱਥੋਂ ਦਾ ਕੀ ਇਤਿਹਾਸ ਹੈ ਬਾਬਾ ਜੀ, ਸੰਗਤ ਨਾਲ ਸਾਂਝ ਪਾਓ।
ਗੁਰੂ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਸਤ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਪਾਵਨ ਪਵਿੱਤਰ ਸਥਾਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਪਾਵਨ ਗੋਦ ਦੇ ਸ਼ਿੰਗਾਰ ਬ੍ਰਹਮ ਗਿਆਨੀ ਰਾਜਜੋਗੀ ਮਹਾਨ ਤਪਸਵੀ ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਸਥਾਨ ਹੈ। ਇਸ ਪਾਵਨ ਨਗਰ ਦਾ ਨਾਮ ਕੱਥੂ ਨੰਗਲ ਹੈ, ਜੋ ਕਿ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਸੋਭਨੀਕ ਹੈ। ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਜੋ ਕਿ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਪਵਿੱਤਰ ਸ਼ਰਨ ਦੇ ਵਿੱਚ ਬਾਰਾਂ ਕੁ ਸਾਲ ਦੀ ਅਵਸਥਾ ਦੇ ਵਿੱਚ ਆਏ ਅਤੇ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਕਦਮਾਂ ਤੇ ਸਿਰ ਰੱਖ ਕੇ ਆਪਣੀ ਜ਼ਿੰਦਗੀ ਨੂੰ ਗੁਰੂ ਸਾਹਿਬ ਜੀ ਦੇ ਅਰਪਣ ਕੀਤਾ ਅਤੇ ਇੱਕ ਸੌ ਪੱਚੀ ਸਾਲ ਦੀ ਅਵਸਥਾ ਤੱਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇਹਨਾਂ ਦੇ ਪ- ਪਵਿੱਤਰ ਗੁਰਤਾ ਗੱਦੀ ਅਤੇ ਗੁਰੂ ਸਾਹਿਬ ਜੀ ਦੇ ਦਰ ਦੀਆਂ ਸੇਵਾਵਾਂ ਨਿਭਾਉਣ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਸਿਧਾਂਤ ਦੇ ਉੱਤੇ ਪਹਿਰਾ ਦੇਣ ਵਾਲੇ ਛੇਵੇਂ ਪਾਤਸ਼ਾਹ ਜੀ ਦੇ ਜੀਵਨ ਤੱਕ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦਾ ਖੁੱਲ੍ਹਾ ਆਨੰਦ ਮਾਣਨਾ ਕੀਤਾ। ਮਹਾਨ ਤਪਸਵੀਆਂ ਦੇ ਪਾਵਨ ਜਨਮ ਸਥਾਨਾਂ ਉੱਪਰ ਬੇਅੰਤ ਸੰਗਤਾਂ ਸਤਿਗੁਰੂ ਜੀ ਨੂੰ ਰੋਜ਼ਾਨਾ ਨਤਮਸਤਕ ਹੁੰਦੀਆਂ ਨੇ। ਸੱਤ ਕੱਤਕ ਵਾਲੇ ਦਿਨ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਦਿਹਾੜਾ ਵੱਡੀ ਪੱਧਰ ਉੱਤੇ ਭਾਰੀ ਉਤਸ਼ਾਹ ਦੇ ਨਾਲ, ਤਕੜੇ ਜੋੜ ਮੇਲਿਆਂ ਦੇ ਨਾਲ ਸੰਗਤਾਂ ਮਨਾਉਂਦੀਆਂ ਨੇ ਅਤੇ ਹਰ ਮੱਸਿਆ ਸੰਗਰਾਂਦ, ਹਰ ਗੁਰਪੁਰਬਾਂ ਦੇ ਸਮੇਂ ਉੱਪਰ ਬ੍ਰਹਮ ਗਿਆਨੀਆਂ ਨੂੰ ਯਾਦ ਕੀਤਾ ਜਾਂਦਾ। ਬ੍ਰਹਮ ਗਿਆਨੀਆਂ ਦੇ ਸੰਗਤ ਦੇ ਉੱਤੇ ਬੇਅੰਤ ਐਸੀਆਂ ਸੰਗਤਾਂ ਆਉਂਦੀਆਂ ਨੇ ਜਿਨ੍ਹਾਂ ਨੂੰ ਗੁਰੂ ਘਰ ਤੋਂ ਧੀਆਂ ਪੁੱਤਰਾਂ ਦੀਆਂ ਦਾਤਾਂ ਪ੍ਰਾਪਤ ਹੁੰਦੀਆਂ ਨੇ। ਬੇਅੰਤ ਸੰਗਤਾਂ ਰੋਜ਼ਾਨਾ ਉਹ ਗੁਰੂ ਸਾਹਿਬ ਜੀ ਨੂੰ ਨਤਮਸਤਕ ਹੁੰਦੀਆਂ ਨੇ ਜਿਨ੍ਹਾਂ ਨੂੰ ਗੁਰੂ ਘਰ ਤੋਂ ਇਹ ਕੀਤੀਆਂ ਅਰਦਾਸਾਂ ਦੇ ਅਨੁਸਾਰ ਦਾਤ ਪ੍ਰਾਪਤ ਹੁੰਦੀ ਹੈ ਤੇ ਸ਼ੁਕਰਾਨੇ ਵਜੋਂ ਕੋਈ ਕਿਸੇ ਪ੍ਰਕਾਰ ਦੀ ਸੇਵਾ ਕਰਦਾ ਹੈ, ਕੋਈ ਕਿਸੇ ਪ੍ਰਕਾਰ ਦੀ ਸੇਵਾ ਕਰਦਾ। ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਆਰੰਭਤਾ ਸਮੇਂ ਵੀ ਬਹੁਤਾਤ ਵਿੱਚ ਗਿਣਤੀ ਧੀਆਂ ਪੁੱਤਰਾਂ ਦੇ ਜਨਮਾਂ ਦੇ ਸ਼ੁਕਰਾਨਿਆਂ ਵਾਲਿਆਂ ਦੇ ਸਤਸੰਗੀ ਜਨਾਂ ਦੀ ਹੁੰਦੀ ਹੈ ਅਤੇ ਜੋ ਵੀ ਕੋਈ ਆ ਕੇ ਗੁਰੂ ਘਰ ਦੇ ਵਿੱਚ ਬ੍ਰਹਮ ਗਿਆਨੀਆਂ ਦੇ ਸਥਾਨ ਤੇ ਸਤਿਕਾਰਯੋਗ ਨੇ ਸਭ ਸਥਾਨ ਧਰਤੀ ਦੇ ਉੱਤੇ ਜਿੱਥੇ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਪਰ ਬ੍ਰਹਮ ਗਿਆਨੀਆਂ ਦਾ ਵੱਡਾ ਯੋਗਦਾਨ ਹੈ, ਜੋ ਕਿ ਗੁਰੂ ਸਾਹਿਬ ਜੀ ਦੇ ਘਰ ਦੇ ਵਿੱਚ ਮਹਾਨ ਪਦਵੀ ਹੈੱਡ ਗ੍ਰੰਥੀ ਸਾਹਿਬਾਨ ਦੇ ਮਰਾਤਬੇ ਦੇ ਮਾਲਕ ਨੇ। ਉਹਨਾਂ ਦੇ ਦਰ ਦੇ ਉੱਤੇ ਛੋਟੇ ਛੋਟੇ ਭੁਝੰਗੀ ਅਤੇ ਬਜ਼ੁਰਗ ਅਵਸਥਾ ਤੱਕ ਆ ਕੇ ਗੁਰਬਾਣੀ ਦੀ ਦਾਤ ਬਾਰੇ ਬੇਨਤੀਆਂ ਕਰਦੇ ਨੇ। ਕੁਝ ਦਿਨਾਂ ਦੇ ਬਾਅਦ ਆ ਕੇ ਫਿਰ ਸ਼ੁਕਰਾਨੇ ਵਜੋਂ ਕਹਿੰਦੇ ਕਿ ਸਾਨੂੰ ਗੁਰਬਾਣੀ ਦਾ ਨਿਤਨੇਮ ਜ਼ਬਾਨੀ ਕੰਠ ਹੋ ਗਿਆ, ਬ੍ਰਹਮ ਗਿਆਨੀਆਂ ਨੇ ਸਾਡੇ ਗੁਰੂ ਸਾਹਿਬ ਤੱਕ ਸਿਫਾਰਿਸ਼ ਕਰ ਦਿੱਤੀ ਹੈ। ਇਹਨਾਂ ਮਹਾਨ ਸਥਾਨਾਂ ਦੀਆਂ ਸੇਵਾਵਾਂ ਕਾਰ ਸੇਵਾ ਵਾਲੇ ਬਾਬਾ ਅਜੈਬ ਸਿੰਘ ਜੀ, ਜੋ ਕਿ ਪਰਲੋਕ ਗਮਨ ਕਰਕੇ ਉਹਨਾਂ ਦੇ ਵਰੋਸਾਏ ਬਾਬਾ ਸਰਦਾਰਾ ਸਿੰਘ ਜੀ ਮੱਖਣ ਮੰਡੀ ਵਾਲੇ ਕਰਵਾ ਰਹੇ ਨੇ ਅਤੇ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਹੈ, ਜੋ ਕਿ ਸੁਚੱਜੇ ਢੰਗ ਦੇ ਨਾਲ ਸੰਗਤਾਂ ਦੇ ਸਾਥ ਸਹਿਯੋਗ ਦੇ ਨਾਲ ਆਈਆਂ ਹੋਈਆਂ ਸੰਗਤਾਂ ਨੂੰ ਆਓ ਭਗਤ ਅਤੇ ਜੀਓ ਆਇਆਂ ਕਹਿਣ ਵਾਸਤੇ ਹਮੇਸ਼ਾ ਹੀ ਇੱਥੋਂ ਦੇ ਕਰਮਚਾਰੀ ਅਤੇ ਇੱਥੋਂ ਦੀਆਂ ਸੰਗਤਾਂ, ਇੱਥੋਂ ਦੇ ਸਤਸੰਗੀ ਜਨ ਜੋ ਕਿ ਜੋੜਾ ਘਰਾਂ ਦੇ ਵਿੱਚ, ਜੋ ਗੁਰੂ ਕੇ ਲੰਗਰਾਂ ਦੇ ਵਿੱਚ, ਗੁਰੂ ਕੇ ਦਰਬਾਰ ਦੇ ਵਿੱਚ ਬੜੇ ਨੇਮ ਪ੍ਰੇਮ ਦੇ ਨਾਲ ਲੰਮਿਆਂ ਸਮਿਆਂ ਤੋਂ ਸੇਵਾਵਾਂ ਨਿਭਾ ਰਹੇ ਨੇ। ਮੈਂ ਸਮੂਹ ਸੰਗਤਾਂ ਦੇ ਨਾਲ ਬ੍ਰਹਮ ਗਿਆਨੀਆਂ ਦੇ ਕੁਝ ਕੁ ਚੋਚ ਜਾਂ ਉਹਨਾਂ ਦੇ ਦਰ ਤੇ ਵਰਤਣ ਵਾਲੀਆਂ ਅਕਾਲ ਪੁਰਖ ਦੀਆਂ ਰਹਿਮਤਾਂ ਦੀ ਤੁਛ ਮਾਤਰ ਸਮੇਂ ਦੇ ਵਿੱਚ ਜੋ ਆਪ ਜੀ ਦੇ ਨਾਲ ਸੰਖੇਪ ਵਿਆਖਿਆ ਬਿਆਨ ਕੀਤੀ ਹੈ। ਵੈਸੇ ਇੱਕ ਸੌ ਤਾਂ ਤੇਰਾਂ ਸਾਲ ਦਾ ਲੰਬਾ ਸਫ਼ਰ ਕੁਝ ਕੁ ਪਲਾਂ ਦੇ ਵਿੱਚ ਕੋਈ ਵੀ ਪ੍ਰਾਣੀ ਕਹਿਣ ਦੇ ਯੋਗ ਨਹੀਂ। ਬ੍ਰਹਮ ਗਿਆਨੀਆਂ ਦੀ ਮਹਾਨ ਅਵਸਥਾ ਹੈ, ਅਕਾਲ ਪੁਰਖ ਦੇ ਰੂਪ ਨੇ। ਸਭਨਾਂ ਨੂੰ ਸਤਿ ਸ੍ਰੀ ਅਕਾਲ। ਸਭਨਾਂ ਨੂੰ ਆਈ ਹੋਈ ਸਤ ਸੰਗਤ ਜੋ ਹੈ ਉਹ ਸਤਿਗੁਰੂ ਪਾਤਸ਼ਾਹ ਦੇ ਦਰ ਤੋਂ, ਬ੍ਰਹਮ ਗਿਆਨੀਆਂ ਦੇ ਸਥਾਨ ਤੋਂ ਮੂੰਹ ਮੰਗੀਆਂ ਮੁਰਾਦਾਂ ਅਤੇ ਲੋਕ ਪਰਲੋਕ ਦੇ ਸੁੱਖ ਪ੍ਰਾਪਤ ਕਰਦੀਆਂ ਨੇ। ਮੈਂ ਇੰਨਾ ਕੁ ਕਹਿੰਦਾ ਹੋਇਆ ਫਤਿਹ ਦਾ ਜਾਚਕ ਹਾਂ, ਫਤਿਹ ਆਪ ਨੂੰ ਹਾਜ਼ਰ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।